ਵਿਦੇਸ਼ ਦੀ ਧਰਤੀ ਤੋਂ ਆਈ ਇੱਕ ਹੋਰ ਮੰਦਭਾਗੀ ਖਬਰ, 24 ਸਾਲਾ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ। ਦੱਸ ਦਈਏ ਕਿ ਇਹ ਮੰਦਭਾਗੀ ਖਬਰ ਪੁਰਤਗਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹੁਸ਼ਿਆਰਪੁਰ ਦੇ ਰਹਿਣ ਵਾਲੇ 24 ਸਾਲਾ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ। ਜਦੋਂ ਇਹ ਦਰਦਨਾਕ ਖਬਰ ਪਰਿਵਾਰ ਨੂੰ ਪਤਾ ਲੱਗਦੀ ਹੈ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇੱਕ ਚੰਗੇ ਭਵਿੱਖ ਦੀ ਖਾਤਰ ਤੇ ਪਰਿਵਾਰ ਦੇ ਆਰਥਿਕ ਹਾਲਾਤਾਂ ਨੂੰ ਸੁਧਾਰਨ ਲਈ ਉਹਨਾਂ ਨੇ ਆਪਣੇ ਨੌਜਵਾਨ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਕਰਜ਼ਾ ਚੁੱਕ ਕੇ ਉਸ ਨੂੰ ਵਿਦੇਸ਼ ਭੇਜਿਆ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਕੁਝ ਸਾਲਾਂ ਦੇ ਵਿੱਚ ਹੀ ਉਹਨਾਂ ਦੇ ਸੁਪਨੇ ਨੇ ਜਿਹੜੇ ਉਹ ਟੁੱਟ ਜਾਣਗੇ, ਚੂਰ-ਚੂਰ ਹੋ ਜਾਣਗੇ। ਮਾਪਿਆਂ ਦਾ ਕਹਿਣਾ ਹੈ ਕਿ ਚੰਗੇ ਭਵਿੱਖ ਲਈ ਉਹਨਾਂ ਨੂੰ ਭੇਜਿਆ ਸੀ ਨੌਜਵਾਨ ਨੂੰ, ਪਰ ਅੱਜ ਇਸ ਤਰ੍ਹਾਂ ਜਿਸ ਨੌਜਵਾਨ ਪੁੱਤ ਦੀ ਮੌਤ ਨੇ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੀੜਤ ਪਰਿਵਾਰ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦਾ ਸਾਥ ਦਿੱਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਦੀ ਲਾਸ਼ ਨੂੰ ਪਿੰਡ ਲਿਆਂਦਾ ਜਾਵੇ ਤਾਂ ਜੋ ਉਹ ਆਪਣੇ ਹੱਥਾਂ ਦੇ ਨਾਲ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਣ। ਇਸ ਮੌਕੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਦਾ ਪੁੱਤ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਕਾਰ ਵਿੱਚ 5 ਨੌਜਵਾਨ ਮੌਜੂਦ ਸਨ। ਕਾਰ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੌਰਾਨ ਉਹਨਾਂ ਦੇ ਪੁੱਤ ਦੇ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸਦੇ ਸਾਥੀਆਂ ਦੇ ਵੀ ਕੁਝ ਸੱਟਾਂ ਲੱਗਦੀਆਂ ਨੇ, ਪਰ ਇਹ ਦਰਦਨਾਕ ਖਬਰ ਜਦੋਂ ਉਹਨਾਂ ਨੂੰ ਮਿਲਦੀ ਹੈ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਪਰਿਵਾਰ ਦਾ ਇਸ ਮੌਕੇ ਤੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀਗਾ?
ਹਾਏ, ਨੌਵੇਂ ਮਹੀਨੇ ਗਿਆ।
22 'ਚ ਗਿਆ ਉਹ। ਹਾਂਜੀ, 9 ਮਹੀਨੇ।
ਕਿਹੜੇ ਸ਼ਹਿਰ 'ਚ?
ਲਿਸਬਨ ਸ਼ਹਿਰ ਏ, ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਹਾਏ ਸਾਨੂੰ, ਹਾਏ
ਸਾਨੂੰ ਪਰਸੋਂ ਪਤਾ ਲੱਗ ਗਿਆ, 9 ਵਜੇ ਉਹਦੀ ਗੱਲ ਹੋਈ ਆ।
ਹੂੰ।
ਅੱਠ, ਹਾਏ ਜਿੰਨਾ ਨੇ ਉੱਥੋਂ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਸਵੇਰੇ 6 ਵਜੇ ਆਏ ਆ ਸਾਨੂੰ ਕਹਿਣ। ਹਾਂਜੀ, ਜਿਹਨਾਂ ਫੋਨ ਕੀਤਾ ਉਹਨੂੰ।
ਕਿਸ ਤਰ੍ਹਾਂ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀਗਾ?
ਉੱਥੇ। ਹਾਂ, ਕੰਮ ਤੋਂ ਆਉਂਦੇ ਹਨ ਪਏ, ਪੰਜ ਜਾਣੇ ਹਨ।
ਐਕਸੀਡੈਂਟ ਹੀ ਹੋਇਆ ਉਹਦਾ। ਹੂੰ। ਗੱਡੀ ਪਲਟੀ ਆ।
ਕਿੰਨੇ ਬੱਚੇ ਤੁਹਾਡੇ?
ਦੋ ਕਾਕੇ ਨੇ।
ਮੇਰੇ ਦੋ ਬੱਚੇ ਨੇ।
ਛੋਟਾ ਸੀ, ਵੱਡਾ ਸੀ?
ਇਹ ਛੋਟਾ ਹੈ,
ਮਲੇਸ਼ੀਆ ਏ, ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਇਹ, ਜਿਹੜਾ ਮਰਿਆ।
ਹਾਏ ਤਜਿੰਦਰ ਮੇਰਾ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਖੇਤੀ ਏ, ਕਿੱਲਾ ਡੇਢ ਪੈਲੀ ਸਾਡੀ ਤੋਂ।
ਖੇਤੀਬਾੜੀ ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਹਾਏ ਮੱਝ ਰੱਖੀ ਇੱਕ, ਗਾਈ
ਜੀ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਏ। ਸਾਡੀ ਗੱਲ ਹੋਈ ਏ ਰਾਤ ਨੂੰ ਹੋਈ, 4
ਆਖਰੀ ਵਾਰੀ ਉਦੋਂ ਪਰਸੋਂ ਹੀ 9 ਵਜੇ ਹੋਈ ਆ ਰਾਤ ਨੂੰ।
ਕੀ ਕਹਿੰਦਾ ਸੀ?
ਤਰੀਕ ਰਾਤ ਨੂੰ।
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਹਾਂ।
ਜਸਪਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਸਾਰਾ, ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ ਇੱਥੇ?
ਹਾਏ ਹਾਏ ਹਾਏ
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ
ਤਾਂ
ਹਾਏ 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 ਹਾਏ
ਜਾਂਦੇ ਨੇ, ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ, ਹੁਣ ਹੀ ਉਹਨੂੰ ਕੰਮ ਮਿਲਿਆ ਸੀ। ਕੰਮ ਤੋਂ ਆ ਰਿਹਾ ਸੀ ਅਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਹਾਏ ਹਾਏ ਪੰਜ ਜਾਣੇ ਸੀ,
ਕਾਹਦੇ ਵਿੱਚ ਸੀ?
ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ।
ਕਾਰ ਸੀ।
ਹਾਂਜੀ।
ਹਾਏ ਹਾਏ ਹਾਏ
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ।
ਹਾਏ ਹਾਏ
ਅਤੇ ਮੈਨੂੰ ਤਾਂ ਇਹੀ ਪਤਾ ਲੱਗਾ ਕਿ ਵੀ ਉਹਦੀ ਡੈਥ ਹੋ ਗਈ ਹੈ। ਹਾਂਜੀ।
ਹਾਏ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ, ਅਸੀਂ ਇਹ ਹੀ ਕਹਾਂਗੇ ਕਿ ਸਾਡਾ, ਮੇਰਾ ਕਹ ਲਓ ਭਰਾ, ਸਾਡਾ ਬੱਚਾ, ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ, ਡੈੱਡ ਬੋਡੀ ਪਹੁੰਚੇ, ਤਾਂ ਜੋ ਅਸੀਂ ਉਹਨੂੰ ਅਖੀਰੀ ਵਾਰ ਵੀ ਦੇਖ ਸਕੀਏ, ਕਿਉਂਕਿ ਇੰਨੀ ਦੂਰ ਬੈਠਿਆਂ ਇੱਕ ਮਾਂ ਬਾਪ ਦੀ, ਸਾਰੇ ਭੈਣ ਭਰਾਵਾਂ ਦੀ ਹਾਲਤ ਕਿਹੋ ਜਿਹੀ ਹੁੰਦੀ, ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ।
ਹਾਏ
ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਨੂੰ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕੇ।
ਹਾਏ ਮੇਰਾ ਹੀਰਾ ਹੀ ਆਇਆ ਰਾਤ ਨੂੰ 8 ਵਜੇ ਨੇ।
ਹਾਂਜੀ।
ਉੱਦਾਂ ਮੈਨੂੰ 9:30 ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਅਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ? ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ ਮੰਮੀ ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾ ਲਈ, ਅਸੀਂ ਜੁੱਲਿਆਂ 'ਚ ਵੜ ਗਏ ਆ, ਮੈਂ ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ, ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ 'ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ, ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ। ਪਰ ਮੈਂ 3 ਵਜੇ ਉੱਠ ਪਈ ਹਾਂ, 3:30 ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ 3 ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, 4 ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ। ਹਾਏ ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ, ਹਾਏ ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਮੇਰਾ ਪੁੱਤ 25 ਸਾਲਾਂ ਦਾ, ਮੈਂ ਬੜੇ ਵਕਤਾਂ ਨਾਲ ਪਾਲੇ ਸੀ। ਹਾਏ ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।